ਅੰਤਰਿਮ ਕਮੇਟੀ ਨੇ ਧਾਮੀ ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਬੜੇ ਕੁਰਬਾਨੀ ਵਾਲੇ, ਇਮਾਨਦਾਰ, ਦਲੇਰ ਤੇ ਕਾਬਲ ਗੁਰਸਿੱਖ ਹਨਗੇ। ਇਹਨਾਂ ਤੇ ਕੌਮ ਨੂੰ ਮਾਣ ਹੈ। ਸੋ ਉਸ ਤੋਂ ਬਾਅਦ ਐਗਜ਼ੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ, ਤੇ ਜੋ ਸਾਡੇ ਵੱਲੋਂ ਵੀ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਣਾ ਆ ਕੇ ਚਾਰਜ ਲੈਣਗੇ, ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਇਹ ਸੇਵਾ ਧਰਮ ਦੀ ਹੋ ਸਕੇ। ਤੀਸਰਾ ਵੀਰੋ, ਅੱਜ ਇੱਕ ਬਹੁਤ ਕੱਲ੍ਹ ਹੋਲੇ ਮਹੱਲੇ ਤੇ ਸਿੰਘ ਸਾਹਿਬ ਨੇ ਜੋ ਅਪੀਲ ਕੀਤੀ, ਸੰਦੇਸ਼ ਦਿੱਤਾ, ਉਹਦਾ ਜੋ ਸਾਰ ਅੰਸ਼ ਸੀ, ਉਹਨੂੰ ਜੇ ਕਈ ਵਾਰੀ ਸਾਡੇ ਜ਼ਬਾਨੀ ਯਾਦ ਨਹੀਂ ਰਹਿੰਦਾ ਗੱਲਾਂ, ਕਿਉਂਕਿ ਪੋਲਿਟਿਕਸ 'ਚ ਪੈ ਗਏ ਹਾਂ, ਜੇ ਕੋਈ ਪੜ੍ਹਿਆ ਵੀ ਸੀ ਉਹ ਵੀ ਭੁੱਲ ਜਾਂਦਾ। ਸੋ ਗੁਰਬਾਣੀ ਦਾ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਅਨੁਸਾਰ ਸਤਿਕਾਰਯੋਗ ਸਿੰਘ ਸਾਹਿਬ ਜੀ ਨੇ ਹੋਲੇ ਮਹੱਲੇ ਤੋਂ ਸੰਦੇਸ਼ ਦਿੱਤਾ ਏਕਤਾ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਬਹੁਤ ਸਵਾਗਤ ਕਰਦੇ ਹਾਂ ਤੇ ਨਾਲ ਉਹਨਾਂ ਦੇ ਸਵਾਗਤ ਦੇ ਨਾਲ ਨਾਲ ਅਸੀਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਆਓ ਭਰਾਓ, ਆਪਾਂ ਪਹਿਲਾਂ ਵੀ ਅਕਾਲ ਤਖਤ ਵੱਲੋਂ ਆਪਾਂ ਨੂੰ ਇਕੱਠੇ ਹੋਣ ਦੀ ਅਪੀਲ ਸੀ, ਹੁਣ ਵੀ ਸੰਗਤ ਨੂੰ ਫੇਰ ਸਿੰਘ ਸਾਹਿਬ ਨੇ ਅਪੀਲ ਕੀਤੀ ਹੈ। ਇਸ ਕਰਕੇ ਆਓ ਆਪਾਂ ਉਸ ਅਪੀਲ ਤੇ ਫੁੱਲ ਚੜਾਉਂਦੇ ਹੋਏ, ਮਾੜਾ ਮੋਟਾ ਮਨਾਂ 'ਚ ਹੁੰਦਾ ਉਹ ਗੱਲਾਂ ਦੂਰ ਕਰੀਏ, ਵੱਡੀਆਂ ਵੱਡੀਆਂ ਗੱਲਾਂ ਦੂਰ ਹੋ ਜਾਂਦੀਆਂ ਨੇ, ਆਪਾਂ ਇਕੱਠੇ ਹੋ ਕੇ ਬੈਠੀਏ। ਔਰ ਭਰਤੀ ਦੀਆਂ ਕਾਪੀਆਂ ਲਿਜਾਓ ਦਫ਼ਤਰ 'ਚੋਂ, ਜਿੰਨਿਆਂ ਤੁਹਾਡਾ ਦਿਲ ਕਰੇ ਭਰਤੀ ਕਰੋ। ਸਾਰੇ ਭਰਾਵਾਂ ਨੂੰ ਅਸੀਂ ਆਪਣੀ ਗਲਵੱਕੜੀ 'ਚ ਲੈਣਾ ਚਾਹੁੰਦੇ ਹਾਂ, ਇਹ ਸਾਡਾ ਪਾਰਟੀ ਵੱਲੋਂ ਸਾਰਿਆਂ ਨੂੰ ਅਪੀਲ ਹੈ। ਤੀਸਰਾ, ਜੋ ਅੱਜ ਹਾਲਾਤ ਨੇ ਪਹਿਲਾਂ ਦੇਸ਼ ਦੇ, ਫਿਰ ਸੂਬੇ ਦੇ, ਦੇਸ਼ ਦੇ ਵਿੱਚ ਜਿੱਧਰ ਨੂੰ ਇਹ ਦੇਸ਼ ਜਾ ਰਿਹਾ ਹੈ, ਮਿਨੋਰਟੀਆਂ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ। ਔਰ ਜਿਹੜੀ ਨਵੀਂ ਡੀਲਿਮਿਟੇਸ਼ਨ ਹੋ ਰਹੀ ਹੈ, ਉਹਦੇ 'ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ, ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ, ਆਬਾਦੀ ਨੂੰ ਕੰਟਰੋਲ ਕੀਤਾ, ਇਵੇਂ ਜੇਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ। ਸੋ ਦੱਖਣ ਤੇ ਨਾਰਥ ਤਾਂ ਬਿਲਕੁਲ ਹੀ ਖਤਮ ਹੋ ਜਾਣਾ, ਜਿਹੜੀ ਨਵੀਂ ਲਿਮਿਟੇਸ਼ਨ ਦੀ ਜੋ ਆ ਰਹੀ ਹੈ, ਸਿਸਟਮ ਜੋ ਬਣਾ ਰਹੇ ਹੈ। ਸੋ ਉਹਦੇ ਵਾਸਤੇ ਤੇ ਇਹ ਫੈਡਰਲ ਸਿਸਟਮ ਵਾਸਤੇ ਜਿਹੜਾ ਕਿ ਅਕਾਲੀ ਦਲ ਦਾ ਏਜੰਡਾ, ਅਸੀਂ ਉੱਨੀ ਸੌ ਬਾਹਠ 'ਚ ਪਹਿਲਾਂ ਬਟਾਲੇ ਮਤਾ ਪਾਸ ਪਾਸ ਕੀਤਾ ਕਾਨਫਰੰਸ ਦੇ ਵਿੱਚ, ਫਿਰ ਉੱਨੀ ਸੌ ਇਕਹੱਤਰ 'ਚ ਕੀਤਾ, ਜਿਸ ਮਤੇ ਤੇ ਸਾਨੂੰ ਕੁੱਟ ਪੈਂਦੀ ਰਹੀ ਕਿ ਇਹ ਤਾਂ ਖਾਲਿਸਤਾਨ ਮੰਗਦੇ ਨੇ, ਉਹ ਫੈਡਰਲ ਸਿਸਟਮ ਦਾ ਹੀ ਸੀ। ਫਿਰ ਉਹਨੂੰ ਸੋਧ ਕੇ ਜਿਹੜਾ ਇੱਕ ਅੱਧਾ ਲਫ਼ਜ਼ ਜਿਹਨੂੰ ਅਰਥ ਗਲਤ ਕੱਢਦੇ ਸੀ, ਉਹ ਉੱਨੀ ਸੌ ਅਠੱਤਰ 'ਚ ਲੁਧਿਆਣੇ ਕਾਨਫਰੰਸ ਹੋਈ ਆਲ ਇੰਡੀਆ, ਉਸ ਵੇਲੇ ਪ੍ਰਧਾਨ ਸੀ ਤਲਵੰਡੀ ਸਾਹਿਬ, ਮੁੱਖ ਮੰਤਰੀ ਸੀ ਬਾਦਲ ਸਾਹਿਬ ਔਰ ਚੰਦਰ ਸ਼ੇਖਰ ਜਿਹੜੇ ਬਾਅਦ ਚ ਪ੍ਰਧਾਨ ਮੰਤਰੀ।
ਜੋ ਸੈਕਟਰੀ ਸੀ ਸੀਪੀਆਈਐਮ ਦਾ, ਉਹ ਵੀ ਸਟੇਜ ਤੇ ਬੈਠੇ ਸਨ। ਸਾਰਾ ਸੋਧ ਕੇ ਮਤਾ ਜੋ ਲਿਖਿਆ, ਉਹ ਸਾਡਾ ਫੈਡਰਲ ਸਿਸਟਮ ਦਾ ਹੀ ਸੀ, ਤਾਂ ਕਿ ਕੰਟਰੀ ਹੈ ਜਿਹੜਾ ਜਿੰਨਾ ਚਿਰ ਸਹੀ ਫੈਡਰਲ ਸਿਸਟਮ ਨਹੀਂ ਹੁੰਦਾ, ਉਹ ਗਰੋ ਨਹੀਂ ਕਰ ਸਕਦਾ। ਜਿਵੇਂ ਹੁਣ ਪਹਿਲਾਂ ਹੀ ਟੈਕਸ ਤਾਂ ਕੋਈ ਸੀ ਨਹੀਂ ਸੂਬੇ ਕੋਲੇ, ਛੱਡਿਆ ਹੀ ਕੋਈ ਨਹੀਂ ਸੀ, ਲੇਕਿਨ ਉਸ ਆ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰਤੇ, ਮਿਊਨਿਸਪੈਲਿਟੀਆਂ ਬਣਾਤੇ ਨੇ, ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ। ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ, ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ। ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ, ਇਹਦੇ ਨਾਲ ਵੀ ਚੋਟ ਹੈ ਕਾਨੂੰਨਾਂ ਨਾਲ, ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹਦੇ ਨਾਲ ਉਸ ਤੋਂ ਵੱਡੀ ਚੋਟ ਹੈ, ਕਿਉਂਕਿ ਜਦੋਂ ਗਿਣਤੀ ਤੁਹਾਡੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ, ਉਸ ਮੁਤਾਬਕ ਇਕੱਲੇ ਯੂਪੀ ਚੋਂ ਡੇਢ ਸੌ ਮੈਂਬਰ ਬਣ ਜਾਣਾ ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰਿਆਂ ਦੇ ਇੱਕੋ ਚ, ਹਰਿਆਣੇ ਦੇ ਵੀ ਅਠਾਰਾਂ ਹੋ ਜਾਣੇ, ਸਾਡੇ ਵੀ ਅਠਾਰਾਂ ਹੋ ਜਾਣੇ ਨੇ, ਜਿਹੜੇ ਕਿ ਉਹਨਾਂ ਦੇ ਪਹਿਲਾਂ ਨੌ ਸੀ, ਸਾਡੇ ਤੇਰਾਂ ਸੀ। ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ, ਉਹ ਦੋਨਾਂ ਚੀਜ਼ਾਂ ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ। ਅਸੀਂ ਉਸ 'ਚ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ। ਉਹ ਬਾਈ ਤਰੀਕ ਨੂੰ ਹੋ ਰਹੀ ਹੈ ਕਾਨਫਰੰਸ, ਉਹ ਸਤਾਈ ਪਾਰਟੀਆਂ ਸੱਦੀਆਂ ਨੇ। ਇਹ ਦੇਸ਼ ਦਾ ਮਸਲਾ ਜਿਸ ਤੇ ਅਸੀਂ ਸਾਨੂੰ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ, ਉੱਨੀ ਸੌ ਬਾਹਠ ਤੋਂ ਲੜਨ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਿਸਤਾਨ ਮੰਗਦੇ ਨੇ। ਹੌਲੀ ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ, ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਦਿੱਤਾ, ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ, ਸੀਪੀਐਮ ਨੇ ਦਿੱਤਾ ਸੀ।
ਸੀਪੀਐਮ।
ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁੱਟਦੀਆਂ ਸੀ, ਕਾਂਗਰਸ ਵਗੈਰਾ, ਅੱਜ ਉਹ ਵੀ ਆ ਕੇ ਉੱਥੇ ਖੜ ਗਈਆਂ ਨੇ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ। ਮਿਨੋਰਟੀ ਨਾਲ ਵੀ ਇਹੀ ਪਹਿਲਾਂ ਅਸੀਂ ਕਹਿੰਦੇ, ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀਆਂ। ਹੁਣ ਦੇਖੋ ਮਿਨੋਰਟੀ ਦੇ ਧੱਕੇ ਦਾ, ਤੁਸੀਂ ਮਨੀਕਰਨ ਸਾਹਿਬ ਬਹੁਤ ਪਵਿੱਤਰ ਜਗ੍ਹਾ ਹੈ ਜਿੱਥੇ ਹਰ ਸਿੱਖ ਜਾਂਦਾ, ਹਰ ਪੰਜਾਬੀ ਜਾਂਦਾ ਹੈ। ਪੰਜਾਬ ਦੀ ਕਲਚਰ ਤਾਂ ਜਿਹੜੀ ਹੈਗੀ ਉਹ ਤਾਂ ਹੈ ਹੀ ਐਸੀ ਕਲਚਰ ਕਿ ਗੁਰੂਆਂ ਨੇ ਤਾਂ ਚਾਰ ਦਰਵਾਜ਼ੇ, ਕੋਈ ਨਾ ਮੁਸਲਮਾਨ, ਨਾ ਹਿੰਦੂ, ਨਾ ਈਸਾਈ, ਸਿੱਖ, ਸਭ ਨੂੰ ਬਰਾਬਰ ਰੱਖਿਆ। ਕਿਸੇ ਨੂੰ ਕਹੇ ਹੀ ਨਹੀਂ ਵੀ ਕੋਈ ਮਾੜਾ, ਉਹ ਕਹਿੰਦਾ ਆਪੋ ਆਪਣੇ ਧਰਮ 'ਚ ਪੱਕੇ ਰਹੋ, ਲੇਕਿਨ ਪਰਮਾਤਮਾ ਇੱਕ ਹੈ ਜਿਹੜਾ ਸਭ 'ਚ ਵਸਦਾ। ਸਾਨੂੰ ਸਾਂਝੀਵਾਲਤਾ ਦਾ ਸੰਦੇਸ਼ ਗੁਰੂ ਜੀ ਨੇ ਦਿੱਤਾ।